ਸਤਿ ਸ਼੍ਰੀ ਅਕਾਲ ਦੋਸਤੋ, Beautiful Thoughts ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਉਸ ਤਾਕਤ ਬਾਰੇ, ਉਸ ਰੌਸ਼ਨੀ ਬਾਰੇ ਜਿਸ ਨੂੰ ਦੁਨੀਆ ਮਾਂ ਅਤੇ ਔਰਤ ਕਹਿੰਦੀ ਹੈ। ਉਹ ਜੋ ਆਪਣੇ ਸੁਪਨੇ ਕੁਰਬਾਨ ਕਰਕੇ ਪਰਿਵਾਰ ਦਾ ਭਵਿੱਖ ਬਣਾਉਂਦੀ ਹੈ। ਆਓ ਇਸ ਸੋਚ ਨੂੰ ਇੱਕ ਵਾਰ ਆਪਣੇ ਦਿਲ ਵਿੱਚ ਮਹਿਸੂਸ ਕਰੀਏ। ਜਿਸ ਤਰ੍ਹਾਂ ਸੂਰਜ ਆਪਣੇ ਸਾਰੇ ਜੀਵਨ ਨੂੰ ਦੁਨੀਆ ਦੀ ਰੌਸ਼ਨੀ ਦੇਣ ਦੇ ਵਿੱਚ ਲਗਾਉਂਦਾ ਹੈ, ਉਹੀ ਤਰ੍ਹਾਂ ਇੱਕ ਮਾਂ ਆਪਣੀ ਜ਼ਿੰਦਗੀ ਨੂੰ ਆਪਣੇ ਬੱਚਿਆਂ, ਪਤੀ ਅਤੇ ਪਰਿਵਾਰ ਦੀ ਖੁਸ਼ਹਾਲੀ ਲਈ ਸਮਰਪਿਤ ਕਰ ਦਿੰਦੀ ਹੈ। ਉਹ ਔਰਤ ਜਿਸਨੇ ਆਪਣੇ ਜੀਵਨ ਦੇ ਸਾਰੇ ਸੁਪਨੇ ਮਾਪਿਆਂ, ਪਤੀ ਅਤੇ ਬੱਚਿਆਂ ਦੀ ਖੁਸ਼ੀ ਲਈ ਤਿਆਗ ਦਿੱਤੇ, ਸੱਚਮੁੱਚ ਸਾਡੀ ਸਮਾਜ ਦੇ ਸਭ ਤੋਂ ਵੱਡੇ ਹੀਰੋ ਵਾਂਗ ਹੈ। ਜਦੋਂ ਇੱਕ ਔਰਤ ਆਪਣੇ ਪਰਿਵਾਰ ਲਈ ਸਮਰਪਿਤ ਹੋ ਜਾਂਦੀ ਹੈ, ਉਸ ਦੀ ਖੁਸ਼ੀ ਸਿਰਫ ਆਪਣੇ ਪਿਆਰਿਆਂ ਦੇ ਚਿਹਰੇ ਵਿੱਚ ਹੀ ਮਿਲਦੀ ਹੈ। ਹਰ ਔਰਤ ਦੀ ਕਦਰ ਕਰਨੀ ਚਾਹੀਦੀ ਹੈ ਜੋ ਆਪਣੇ ਆਪ ਨੂੰ ਆਪਣੇ ਬੱਚਿਆਂ ਅਤੇ ਸਮਾਜ ਲਈ ਖਪਾ ਦਿੰਦੀ ਹੈ। ਉਹ ਸਾਡੀ ਜ਼ਿੰਦਗੀ ਨੂੰ ਰੌਸ਼ਨੀ ਦੇਣ ਵਾਲੀ ਜਿਹੀ ਹੈ। ਸੱਚੀ ਤਾਕਤ ਉਹ ਹੈ ਜੋ ਇੱਕ ਔਰਤ ਆਪਣੇ ਪਰਿਵਾਰ ਦੀ ਖੁਸ਼ੀ ਲਈ ਆਪਣੇ ਸੁਪਨਿਆਂ ਨੂੰ ਛੱਡ ਦਿੰਦੀ ਹੈ। ਉਹ ਆਪਣੇ ਕੰਮਾਂ ਨਾਲ ਬੇਹੱਦ ਮਿਹਨਤ ਅਤੇ ਪਿਆਰ ਦਿਖਾਉਂਦੀ ਹੈ। ਜਦੋਂ ਔਰਤ ਆਪਣੇ ਪਰਿਵਾਰ ਨੂੰ ਆਪਣਾ ਸਭ ਕੁਝ ਸਮਰਪਿਤ ਕਰਦੀ ਹੈ, ਉਸਦੀ ਮਿਹਨਤ ਅਤੇ ਪਿਆਰ ਸਮਾਜ ਨੂੰ ਇੱਕ ਠੋਸ ਦਰਜਾ ਦਿੰਦਾ ਹੈ। ਹਰ ਔਰਤ ਦੀ ਜ਼ਿੰਦਗੀ ਇੱਕ ਨਵੀਂ ਦੁਨੀਆ ਨੂੰ ਬਣਾਉਣ ਵਾਲੀ ਕਹਾਣੀ ਹੁੰਦੀ ਹੈ। ਇੱਕ ਕਹਾਣੀ ਜੋ ਆਪਣੇ ਪਰਿਵਾਰ, ਸਹੀ ਸਹਾਰਾ ਅਤੇ ਸਮਾਜ ਦੀਆਂ ਮੁਸ਼ਕਿਲਾਂ ਨੂੰ ਹੌਸਲੇ ਨਾਲ ਪਾਰ ਕਰਦੀ ਹੈ। ਆਪਣੇ ਪੇਰੈਂਟਸ ਦੀਆਂ ਦੂਰੀਆਂ ਨੂੰ ਆਪਣੇ ਪਿਆਰ ਨਾਲ ਸਮਝਣਾ, ਆਪਣੇ ਪਤੀ ਦਾ ਸਾਥ ਬਿਨਾਂ ਕਿਸੇ ਸ਼ਿਕਾਇਤ ਦੇ ਦੇਣਾ ਅਤੇ ਬੱਚਿਆਂ ਦੀ ਪਰਵਰਿਸ਼ ਕਰਨਾ, ਇਹ ਸਭ ਬੜੇ ਯੋਗਦਾਨ ਹਨ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਇੱਕ ਸਪੋਰਟ ਸਾਡੇ ਲਈ ਬਹੁਤ ਕੀਮਤੀ ਹੈ। ਮਿਲਦੇ ਹਾਂ ਅਗਲੀ ਬਿਊਟੀਫੁਲ ਥਾਟ ਨਾਲ। ਧੰਨਵਾਦ।